ਆਪਣੇ ਦਿਮਾਗ ਨੂੰ ਤੰਦਰੁਸਤ ਰੱਖਣ ਲਈ ਤੁਸੀਂ ਕੀ ਕਰ ਸਕਦੇ ਹੋ? ਅਸੀਂ ਸਾਰੇ ਜਾਣਦੇ ਹਾਂ ਕਿ ਕੋਲੈਸਟਰੋਲ ਦੀ ਉੱਚ ਮਾਤਰਾ ਦੇ ਨਾਲ-ਨਾਲ ਉੱਚ ਬਲੱਡ ਪ੍ਰੈਸ਼ਰ ਅਤੇ ਲੋੜ ਤੋਂ ਵੱਧ ਭਾਰ ਹੋਣਾ ਸਾਡੇ ਸਰੀਰ ਲਈ ਚੰਗਾ ਨਹੀਂ ਹੁੰਦਾ ਹੈ। ਪਰ ਸ਼ਾਇਦ ਜੋ ਤੁਸੀਂ ਨਹੀਂ ਜਾਣਦੇ ਹੋ, ਉਹ ਇਹ ਹੈ ਕਿ ਇਹ ਸਭ ਸਿਹਤ ਸਮੱਸਿਆਵਾਂ ਤੁਹਾਡੇ ਸਰੀਰ ਦੀ ਮਿਆਦ ਨੂੰ ਘਟਾ ਸਕਦੀਆਂ ਹਨ। ਇਹ ਤੁਹਾਡੇ ਦਿਮਾਗ ਦੀ ਕਾਰਜਪ੍ਰਣਾਲੀ ਨੂੰ ਪ੍ਰਭਾਵਿਤ ਕਰਦੀਆਂ ਹਨ। ਵਿਗਿਆਨੀ ਜਿੰਨਾ ਜ਼ਿਆਦਾ ਸਾਡੇ ਦਿਮਾਗ ਦਾ ਅਧਿਐਨ ਕਰਦੇ ਹਨ, ਉਨ੍ਹਾਂ ਜ਼ਿਆਦਾ ਪਤਾ ਲਗਾ ਰਹੇ ਹਨ ਕਿ ਇਹ ਜਿੰਨੀ ਚੰਗੀ ਤਰ੍ਹਾਂ ਕੰਮ ਕਰਦਾ ਹੈ, ਉਹ ਸਰੀਰ ਦੀ ਤੰਦਰੁਸਤੀ ਨਾਲ ਵਿਸਥਾਰ ਵਿੱਚ ਜੁੜਿਆ ਹੋਇਆ ਹੈ। ਉਦਾਹਰਨ ਲਈ, ਸਿਰਫ 30 ਮਿੰਟਾਂ ਦੀ ਐਰੋਬਿਕ ਕਸਰਤ ਹਫ਼ਤੇ ਵਿੱਚ 5 ਦਿਨ ਤੁਹਾਡੇ ਦਿਮਾਗ ਨੂੰ ਤੇਜ਼ ਰੱਖ ਸਕਦੀ ਹੈ। ਕਿਉਂਕਿ ਸਰੀਰਕ ਕਸਰਤ ਨਾ ਸਿਰਫ ਤੁਹਾਡੇ ਦਿਲ ਦੀ ਮਦਦ ਕਰਦੀ ਹੈ, ਇਹ ਤੁਹਾਡੇ ਹਿੱਪੋਕੈਂਪਸ ਦਾ ਆਕਾਰ ਵੀ ਵਧਾ ਸਕਦੀ ਹੈ, ਜੋ ਦਿਮਾਗ ਦਾ ਉਹ ਹਿੱਸਾ ਹੁੰਦਾ ਹੈ ਜੋ ਯਾਦਾਂ ਬਣਾਉਣ ਲਈ ਜ਼ਰੂਰੀ ਹੁੰਦਾ ਹੈ। ਪਰ ਇਹ ਸਭ ਕੁਝ ਨਹੀਂ ਹੈ। ਸਰੀਰਕ ਕਸਰਤ ਇੱਕ BDNF, brain derived neurotrophic factor ਨਾਮ ਦਾ ਇੱਕ ਰਸਾਇਣ ਪੈਦਾ ਕਰਦੀ ਹੈ, ਜੋ ਦਿਮਾਗ ਦੀ ਖਾਦ ਵਾਂਗ ਕੰਮ ਕਰਦਾ ਹੈ, ਦਿਮਾਗ ਦੇ ਨਵੇਂ ਸੈੱਲਾਂ ਅਤੇ ਨਿਊਰਲ ਕਨੈਕਸ਼ਨਾਂ ਦੇ ਵਿਕਾਸ ਨੂੰ ਵਧਾਵਾ ਦਿੰਦਾ ਹੈ। ਇਸ ਲਈ ਸਰਗਰਮ ਰਹਿਣਾ ਮਹੱਤਵਪੂਰਨ ਹੈ। ਪਰ ਸਿਰਫ ਸਰੀਰਕ ਰੂਪ ਵਿੱਚ ਸਰਗਰਮ ਹੋਣਾ ਹੀ ਨਹੀਂ, ਤੁਹਾਨੂੰ ਸਮਾਜਿਕ ਰੂਪ ਵਿੱਚ ਵੀ ਸਰਗਰਮ ਹੋਣ ਦੀ ਲੋੜ ਹੈ, ਖਾਸ ਕਰਕੇ ਜਿਵੇਂ-ਜਿਵੇਂ ਤੁਹਾਡੀ ਉਮਰ ਵੱਧਦੀ ਹੈ, ਕਿਉਂਕਿ ਇਸ ਦੇ ਸਬੂਤ ਲਗਾਤਾਰ ਵਧ ਰਹੇ ਹਨ ਕਿ ਜਿਹੜੇ ਲੋਕ ਇਕੱਲੇ ਰਹਿਣ ਤੋਂ ਬਚਦੇ ਹਨ, ਉਹ ਆਪਣੇ ਬੌਧਿਕ ਵਿਕਾਰ ਦੇ ਖੇਤਰ ਨੂੰ ਘਟਾ ਲੈਂਦੇ ਹਨ। ਕੋਈ ਚੀਜ਼ ਜਿਸ ਨਾਲ ਅਸੀਂ ਸਾਰੇ ਸਹਿਮਤ ਹਾਂ ਕਿ ਇਹ ਚੰਗੀ ਗੱਲ ਹੁੰਦੀ ਹੈ। ਪਰ ਸਿਰਫ ਇੱਕ ਆਖਰੀ ਚੀਜ਼ ਹੈ ਜੋ ਤੁਹਾਨੂੰ ਆਪਣੇ ਦਿਮਾਗ ਨੂੰ ਤੰਦਰੁਸਤ ਰੱਖਣ ਲਈ ਕਰਦੇ ਰਹਿਣ ਦੀ ਲੋੜ ਹੈ: ਇਸ ਨੂੰ ਸਰਗਰਮ ਰੱਖੋ। ਇਸ ਲਈ ਕਿਸੇ ਖਾਸ ਕ੍ਰਮ ਵਿੱਚ ਨਹੀਂ, ਇਹ ਦਿਮਾਗ ਨੂੰ ਉਤੇਜਿਤ ਰੱਖਣ ਦੇ ਤਿੰਨ ਸਿਖਰਲੇ ਤਰੀਕੇ ਹਨ। ਨੰਬਰ 1, ਆਪਣੇ ਦਿਮਾਗ ਨੂੰ ਚੁਣੌਤੀ ਦਿਓ। ਆਪਣੇ ਸੁਵਿਧਾਜਨਕ ਖੇਤਰ ਤੋਂ ਥੋੜ੍ਹਾ ਬਾਹਰ ਨਿਕਲ ਕੇ ਕੰਮ ਕਰਨ ਤੋਂ ਪ੍ਰਾਪਤ ਹੋਣ ਵਾਲੀ ਸੰਤੁਸ਼ਟੀ ਅਸਲ ਵਿੱਚ ਤੁਹਾਡੇ ਦਿਮਾਗ ਦੀ ਕੈਮਿਸਟਰੀ ਨੂੰ ਬਦਲ ਦਿੰਦੀ ਹੈ, ਤੁਹਾਨੂੰ ਹੋਰ ਵੀ ਜ਼ਿਆਦਾ ਸਕਾਰਾਤਮਕ ਮਹਿਸੂਸ ਕਰਾਉਂਦੀ ਹੈ। ਨੰਬਰ 2, ਆਪਣੇ ਆਪ ਨੂੰ ਬਦਲੋ। ਨਵੀਆਂ ਗੱਲਾਂ ਤੁਹਾਡੇ ਦਿਮਾਗ ਦੀ ਮਦਦ ਕਰਦੀਆਂ ਹਨ, ਇਸ ਲਈ ਨਵੀਆਂ ਚੀਜ਼ਾਂ, ਸਥਿਤੀਆਂ ਦਾ ਸਾਹਮਣਾ ਕਰਨਾ ਅਤੇ ਨਵੇਂ ਲੋਕਾਂ ਨਾਲ ਮਿਲਣ ਦਾ ਅਨੁਭਵ ਕਰਨਾ ਚੰਗੀ ਗੱਲ ਹੈ। ਅਤੇ ਨੰਬਰ 3, ਕੁਝ ਨਵਾਂ ਸਿੱਖਣਾ। ਇਹ ਦਿਮਾਗ ਦੇ ਨਵੇਂ ਸੈੱਲਾਂ ਦੇ ਵਿਕਾਸ ਨੂੰ ਵਧਾਵਾ ਦੇ ਉਹਨਾਂ ਵਿਚਕਾਰ ਕਨੈਕਸ਼ਨ ਨੂੰ ਉਤੇਜਿਤ ਕਰਦਾ ਹੈ। ਇਸ ਦੇ ਆਪਣੇ ਹੀ ਲਾਭ ਹਨ, ਕਿਉਂਕਿ ਦਿਮਾਗ ਦੇ ਮਜ਼ਬੂਤ ਕਨੈਕਸ਼ਨ ਵੀ ਦਿਮਾਗ ਨੂੰ ਤੰਦਰੁਸਤ ਰੱਖਣ ਵਿੱਚ ਮਦਦ ਕਰਦੇ ਹਨ। ਇਸ ਲਈ ਉਮਰ ਨੂੰ ਤੁਹਾਨੂੰ ਆਪਣੇ ਪਸੰਦ ਦੇ ਕੰਮ ਕਰਨ ਤੋਂ ਰੋਕਣ ਨਾ ਦਿਓ। ਨੌਜਵਾਨ ਵਾਂਗ ਸੋਚੋ, ਕਿਉਂਕਿ ਜੇਕਰ ਤੁਸੀਂ ਆਪਣੇ ਦਿਮਾਗ ਦਾ ਧਿਆਨ ਰੱਖਣਾ ਹੁਣ ਸ਼ੁਰੂ ਕਰੋਗੇ, ਇਸ ਨੂੰ ਸਰਗਰਮ ਅਤੇ ਰੁੱਝਿਆ ਰੱਖੋਗੇ, ਇਹ ਤੁਹਾਨੂੰ ਆਉਣ ਵਾਲੇ ਸਾਲਾਂ ਵਿੱਚ ਮਾਣ ਬਖਸ਼ੇਗਾ।